ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਜੀ? ਮੈਂ ਨਾ ਠੀਕ ਠਾਕ ਹੋਗੇ। ਤੇ ਚੋਪਰੋ ਆ ਗਏ ਸੀਗੇ ਉੱਤੇ ਇੱਕ ਹੋਰ ਨਾਲ ਵਲੌਗ ਲੈ ਕੇ। ਤੇ ਮੀਂਹ ਚੈੱਕ ਕਰੋ ਜੀ, ਪੂਰਾ ਤੇਜ਼ ਹੈ। ਛਤਰੀਆਂ ਛਤਰੀਆਂ ਬਾਹਰ ਹੀ ਪਈਆਂ ਲੱਗੀਆਂ, ਓਕੇ ਦੀ ਰਿਪੋਰਟ ਹੈ ਜੀ। ਤੇ ਸਾਰਾ ਕੁਛ ਆਟਾ ਜੀ ਬੈਠਾ, ਤਰਪਾਲ ਪਾਈ ਹੋਈ ਹੈ। ਮੀਂਹ ਪੂਰਾ ਤੇਜ਼ ਹੈ ਜੀ, ਚੈੱਕ ਕਰੋ, ਓਕੇ ਦੀ ਰਿਪੋਰਟ ਹੈ। ਠੀਕ ਹੈ ਜੀ ਜੀ ਫਿਰ ਮਿਲਦੇ ਆਂ ਜੀ, ਦਾਣਾ ਪਾਣੀ ਪਾ ਦਾਂਗੇ। ਵੈਸੇ ਤੇ ਤਾਂ ਪਾਤਾ, ਸ਼ਾਮ ਨੂੰ ਪਾਵਾਂਗੇ ਹੁਣ ਤੇ। ਠੀਕ ਹੈ ਜੀ, ਓਕੇ ਦੀ ਰਿਪੋਰਟ ਹੈ। ਬੱਚੇ ਬਿਠਾਏ ਸੀ ਛਤਰੀਆਂ ਤੇ ਮੀਂਹ ਆ ਗਿਆ, ਇਸ ਕਰਕੇ ਮੈਂ ਬਲੌਗ ਨਹੀਂ ਸ਼ੂਟ ਕਰ ਸਕਿਆ ਕਾਲ ਕਾਲ ਦੇ ਵਿੱਚ। ਠੀਕ ਹੈ ਜੀ, ਮਿਲਦੇ ਹਾਂ ਫਿਰ ਸ਼ਾਮ ਨੂੰ ਜਾਂ ਦੁਪਹਿਰੇ ਦਾ ਅਪਡੇਟ। ਓਕੇ ਜੀ। ਜੀ ਹੁਣ ਇਹ ਵੇਖ ਲਓ ਕੀ ਹਾਲ ਹੋ ਗਿਆ, ਮਿੰਟ 'ਚ ਮੀਂਹ ਪੈ ਕੇ ਹਟ ਗਿਆ ਗਾ। ਤੇ ਚੈੱਕ ਕਰਦੇ ਹਾਂ ਜਾਨਵਰ ਆਪਣੇ ਸੈੱਟ ਆ, ਪਾਣੀ ਪੂਣੀ ਦੇਖਦੇ ਆ ਵੜਿਆ ਵੜਿਆ ਤਾਂ ਨਹੀਂਗਾ। ਬਹੁਤ ਤੇਜ਼ ਮੀਂਹ ਆਇਆ ਇੱਕੋ ਦਮ। ਤੇ ਦੇਖ ਲਈਏ ਜੀ ਕੋਈ ਯਾਰ ਇਹਦੇ ਇੱਥੋਂ ਡੋਲਦਾ ਨਾ ਕਿ ਪਾਣੀ ਪੂਣੀ ਆਇਆ ਨਹੀਂਗਾ। ਓਕੇ ਦੀ ਰਿਪੋਰਟ ਹੈ ਜਾਨਵਰ ਆਪਣੇ। ਤੇ ਬੱਚਾ ਵੀ ਹੁਣ ਥੱਲੇ ਰਹਿੰਦਾ ਗਾ। ਓਕੇ ਦੀ ਰਿਪੋਰਟ, ਦਾਣਾ ਪਾਣੀ ਛਕ ਲੈਂਦਾ ਆ ਵੀ ਆਪਣੇ ਜਾਨਵਰ ਸੈੱਟ ਹੈ ਜੀ, ਓਕੇ ਦੀ ਰਿਪੋਰਟ ਹੈ। ਕਲੀ ਕੁਲੀ ਸੁੱਟਦੇ ਆ, ਫਿਰ ਦੇਖਦੇ ਆ। ਆਹ ਆਪਣੀ ਬੈਠੀ ਹੈ ਜੀ ਕਬੂਤਰੀ। ਠੀਕ ਹੈ ਜੀ, ਓਕੇ ਦੀ ਰਿਪੋਰਟ। ਆਪਣੇ ਜਾਨਵਰ ਸਾਰੇ ਚੈੱਕ ਕੀਤੀ ਹੈ ਤੁਸੀਂ, ਬਾਕੀ ਦੇ ਦੇਖਦੇ ਆਂ ਜੀ। ਪਾਣੀ ਪੂਣੀ ਆਇਆ ਨਹੀਂਗਾ ਤੇ ਖੁੱਡਾ ਕਰਕੇ ਬੰਦ, ਥੱਲੇ ਚੱਲੀਏ। ਦਾਣਾ ਪਾਣੀ ਪਾਤਾ ਸੀਗਾ ਤੇ ਕੋਈ ਚੱਕਰ ਨਹੀਂਗਾ, ਬਾਅਦ ਚੋਂ ਚੱਕ ਦਾਂਗੇ। ਵੇਖੋ ਜੀ, ਸ਼ੁਕਰ ਹੈ ਇਹਨੇ ਬਚਾਇਆ ਹੋਇਆ ਖੁੱਡਾ ਆਪਣਾ। ਇੱਧਰ ਵੀ ਢੱਕ ਦਈਏ, ਮਾੜਾ ਮੋਟਾ ਪਾਣੀ ਅੰਦਰ ਚਲ ਜਾਣਾ, ਬਹੁਤ ਨੁਕਸਾਨ ਹੋ ਜਾਂਦਾ ਯਾਰ। ਮੀਂਹ ਦੇਖੋ ਕਿੰਨਾ ਜ਼ਿਆਦਾ ਪੈ ਗਿਆ, ਪਈ ਜਾਂਦਾ ਸਵੇਰ ਦਾ ਲਗਾਤਾਰ। ਓਕੇ ਦੀ ਰਿਪੋਰਟ ਹੈ ਜੀ। ਠੀਕ ਹੈ ਜੀ, ਕੋਠੇ ਤੇ ਜਾ ਕੇ ਮਿਲਦੇ ਆ ਫਿਰ। ਹਾਂਜੀ, ਚੱਲਦੇ ਆ ਜੀ ਉੱਤੇ। ਸ਼ਾਮ ਦਾ ਵੇਲਾ ਹੋ ਗਿਆ, ਪਰ ਦਾਣਿਆਂ ਦਾ ਟਾਈਮ ਹੋਇਆ ਜੀ। ਮੈਂ ਤਾਂ ਮੌਸਮ ਚੈੱਕ ਕਰਾਉਣਾ, ਬਹੁਤ ਜ਼ਿਆਦਾ ਖਰਾਬ ਆ, ਤੜਕੇ ਦਾ ਮੀਂਹ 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 ਲੱਗੀ ਹੋਈ ਹੈ ਜੀ, ਬਹੁਤ ਜ਼ਿਆਦਾ ਖਰਾਬ ਹੈ ਜੀ। ਹੱਲੇ ਵੀ ਪੈਣ ਦਿਆ ਗਾ ਬਹੁਤ ਜ਼ਿਆਦਾ, ਹੱਲੇ ਤੇ ਟਾਈਮ ਹੀ ਨਹੀਂ ਹੋਇਆ ਕੁਝ। ਤੇ ਮੌਸਮ ਤੇ ਚੈੱਕ ਕਰੋ ਯਾਰ, ਸ਼ਾਮ ਹੋ ਗਈ ਐਂ ਲੱਗਦਾ ਗਾ, ਮੀਂਹ ਹੱਲੇ ਨਹੀਂ ਹਟਿਆ। ਕੱਲ੍ਹ ਦਾ ਵੀ ਕੱਲ੍ਹ ਵੀ ਥੋੜ੍ਹਾ ਥੋੜ੍ਹਾ ਪੈਂਦਾ ਸੀਗਾ, ਅੱਜ ਤੇ ਹੱਦ ਹੀ ਹੋ ਗਈ ਯਾਰ। ਅੱਜ ਤੇ ਤੜਕੇ ਦਾ ਲੱਗਾ ਐ, ਇੱਕ ਮਿੰਟ ਰੁਕ ਜਾਂਦਾ, ਦੋ ਮਿੰਟ ਰੁਕ ਜਾਂਦਾ, ਫੇਰ ਆਉਣ ਲੱਗ ਜਾਂਦਾ, ਐਂ ਆ। ਬਾਕੀ ਠੀਕ ਹੈ ਜੀ, ਜਾਨਵਰ ਆਪਣੇ ਸੈੱਟ ਆ, ਮੈਂ ਦੇਖ ਕੇ ਆਇਆ ਸੀ ਬਾਅਦ ਪਹਿਲਾਂ, ਹੁਣ ਦੇਖ ਲਈਏ, ਤੁਹਾਨੂੰ ਦਿਖਾ ਦਈਏ। ਮੀਂਹ ਆਉਂਦੇ ਵੈਸੇ ਮੈਂ ਭੇਜੀ ਨਾ ਜਾਵਾਂ ਤੇ ਦੇਖਦੇ ਹਾਂ ਜੀ। ਓਏ ਨਹਾਉਣਾ ਨੀਗਾ ਸਾਲਿਓ, ਸੌਰੀ, ਗਾਲ ਨਿਕਲ ਗਈ ਮੂੰਹ ਚੋਂ। ਖੁੱਡਾ ਸੈੱਟ ਹੈ ਜੀ, ਬਾਕੀ ਜਾਨਵਰ ਆਪਣੇ ਦਿਖਾਤੇ ਆ, ਓਕੇ ਦੀ ਰਿਪੋਰਟ ਹੈ।
ਤੇ ਆਹ ਕਰ ਦਈਏ, ਪੱਲੜ ਜਿਹਾ ਸੁੱਟ ਦਈਏ, ਕਿਉਂ ਯਾਰ ਪਾਣੀ ਨਾ ਜਾਵੇ, ਕਿਉਂ ਇੱਕ ਤਾਂ ਤੜਕੇ ਦਾ ਮੀਂਹ ਇਹਨੇ ਬਚਾਇਆ ਹੋਇਆ ਵਿਚਾਰੀ, ਖੁੱਡਾ ਬਚਾਤਾ ਇਹਨੇ। ਦੇਖੋ ਯਾਰ ਪਾਣੀ ਇੰਨਾ ਜ਼ਿਆਦਾ ਨਾ, ਚੈੱਕ ਕਰੋ ਵੀ ਬਹੁਤ ਜ਼ਿਆਦਾ ਛਤਰੀਆਂ ਆਈ ਪਈਆਂ ਤੇ ਬਾਕੀ ਓਕੇ ਆ ਜੀ। ਯਾਰ ਮੀਂਹ ਬਹੁਤ ਪੈ ਗਿਆ ਯਾਰ, ਭਿੱਜ ਗਿਆ ਮੈਂ ਤਾਂ ਮਿੰਟ ਹੀ। ਓਹੋ ਸ਼ਟ, ਵੈਸੇ ਮੀਂਹ ਤਾਂ ਨਹੀਂ ਆਉਂਦਾ, ਐ ਦਾ ਮੀਂਹ ਐ ਆ। ਚਲੋ ਕੋਈ ਦਿੱਕਤ ਤੇ ਗੱਲ ਹੈ ਨਹੀਂ, ਪਰ ਮੀਂਹ ਯਾਰ ਹੱਦ ਹੋ ਗਈ ਸੱਚੀ ਗੱਲ ਆ ਕਿ ਯਾਰ ਮੀਂਹ ਇੰਨਾ ਜ਼ਿਆਦਾ, ਬਹੁਤ ਜ਼ਿਆਦਾ। ਕਈ ਤੇ ਯਾਰ ਸਾਨੂੰ ਇੰਨੀ ਕੁ ਸਾਨੂੰ ਇੰਨੀ ਤਕਲੀਫ ਹੋ ਰਹੀ ਹੈ ਅਤੇ ਜਿਨ੍ਹਾਂ ਦੇ ਘਰ ਡੁੱਬੇ ਹੋਏ ਆ ਉਹਨਾਂ ਨੂੰ ਕਿੰਨੀ ਤਕਲੀਫ ਹੋਈ ਹੋਊਗੀ। ਗੱਲ ਯਾਰ ਬਹੁਤ ਜ਼ਿਆਦਾ ਸੀਰੀਅਸ ਆ ਕਿ ਯਾਰ ਦੇਖ ਲਓ ਬਹੁਤ ਜ਼ਿਆਦਾ ਆਖਦੇ ਆ ਕਿ ਕਈਆਂ ਕਈ ਤਾਂ ਪਿੰਡ ਡੁੱਬ ਗਏ ਆ, ਕਈ ਬਹੁਤ ਜ਼ਿਆਦਾ ਪਾਣੀ ਖੜ੍ਹਾ ਲੋਕਾਂ ਦੇ ਘਰਾਂ 'ਚ। ਅਤੇ ਇੱਧਰ ਸਾਡੇ ਤਾਂ ਹਜੇ ਬਚਾਅ ਏ, ਬਾਹ ਉੱਧਰ ਲੋਕਾਂ ਦੇ ਘਰਾਂ 'ਚ ਪਤਾ ਨਹੀਂ ਕੀ ਬਣਿਆ ਹੋਊਗਾ, ਹੜ੍ਹ ਆਏ ਹੋਏ ਆ ਕਈਆਂ ਕਈਆਂ ਥਾਂ 'ਤੇ ਤਾਂ। ਠੀਕ ਹੈ ਜੀ, ਓਕੇ ਦੀ ਰਿਪੋਰਟ ਹੈ। ਫਿਰ ਇੱਥੇ ਆਪਣੇ ਬੱਚਤ ਆ, ਸ਼ੁਕਰ ਆ ਪਾਣੀ ਨਹੀਂ ਖੜਦਾ ਗਾ, ਵਧੀਆ ਚਲੋ ਪੱਕਾ ਪਾਇਆ ਗਾ, ਕੱਚਾ ਹੁੰਦਾ ਤਾਂ ਬਾਬੇ ਫਿਰ ਤੇ ਉਹ ਵੀ ਕੰਮ ਹੋ ਜਾਣਾ ਸੀ। ਚਿੱਟਾ ਨਹੀਂ ਜੀ, ਗੋਲਾ ਜਿਹਾ ਸੀਗਾ। ਠੀਕ ਹੈ ਜੀ, ਫਿਰ ਮਿਲਦੇ ਹਾਂ, ਦਾਣਾ ਪਾਣੀ ਪਾਉਣ ਲੱਗਿਆ। ਓਕੇ ਜੀ, ਠੀਕ ਹੈ ਜੀ। ਤੇ ਦਾਣੇ ਪਾਣੀ ਪਾਉਣ ਆਏ ਸੀਗੇ, ਮੀਂਹ ਰੁਕ ਗਿਆ, ਸ਼ੁਕਰ ਆ। ਤੇ ਆ ਵੀ ਪਾ ਗਿਆ ਸੀਗਾ ਯਾਰ, ਵਾਛੜ ਬਹੁਤ ਜਾਂਦੀ ਸੀਗੀ, ਇਸ ਕਰਕੇ ਮੈਂ ਪਾ ਗਿਆ ਸੀਗਾ ਇਹ। ਤੇ ਚੱਕਦੀਆਂ ਹੁਣ ਦੇਖ ਲਈਏ ਜਾਨਵਰ ਸੈੱਟ ਆ ਕਿ ਨਹੀਂ, ਸੈੱਟ ਹੀ ਹੋਣਗੇ ਬਾਬਾ ਸੁੱਖ ਕੇ ਵਧੀਆ। ਚਲੋ ਦੇਖੋ ਯਾਰ ਹਾਲਾਤ ਬਹੁਤ ਮਾੜੇ ਸਾਡੇ ਖੁੱਡੇ ਦੇ ਜੀ, ਪਾਣੀ ਵੀ ਆ ਗਿਆ ਇੱਥੋਂ ਬੱਚਤ ਅੱਜ ਉੱਥੋਂ ਚੋ ਗਿਆ। ਮੇਰਾ ਇਰਾਦਾ ਕਰੀਏ ਯਾਰ ਕੁਝ, ਇਹ ਐਂ ਕਰਦੀਆਂ ਪੀੜੀ ਚੱਕ ਕੇ। ਇੱਕ ਮਿੰਟ ਜੀ, ਮੈਂ ਸੈੱਟ ਕਰਕੇ ਮਿਲਦਾ। ਠੀਕ ਹੈ ਜੀ, ਓਕੇ ਦੀ ਰਿਪੋਰਟ ਹੈ। ਆ ਚੈੱਕ ਕਰੋ ਜੀ, ਧਰ ਲਿਆ ਫੇਰ। ਠੀਕ ਹੈ ਜੀ, ਦੇਖੋ ਯਾਰ ਕਬੂਤਰੀ ਨੇ ਧਰ ਲਿਆ ਜੀ ਆਂਡਾ, ਵਧੀਆ ਚਲੋ ਸੁੱਖ ਰਗੇ ਦੂਜੀ ਵਾਰੀ। ਠੀਕ ਹੈ ਜੀ, ਓਕੇ ਰਿਪੋਰਟ ਹੈ, ਧਰ ਲੂਗੀ ਦੂਜਾ ਆਂਡਾ ਪਰਸੋਂ ਤਾਈਂ। ਭੰਨ ਨਾ ਦੇਈ, ਤੇਰੇ ਵਰਨਗੀਆਂ ਬਹੁਤ ਉਹ ਚੋਪਰਾ।
ਠੀਕ ਹੈ ਜੀ, ਦਾਣਾ ਪਾਣੀ ਪਾਉਂਦੇ ਫਿਰ। ਕਰ ਲਈ ਟਰੇ ਤਿਆਰ ਤੇ ਚੱਲੀਏ ਜੀ, ਖੁੱਡੇ 'ਚ ਰੱਖਦੇ ਆ ਜੀ ਟਰੇ ਵੀ ਦਾਣਿਆਂ ਵਾਲੀ। ਆ ਗਏ ਸਾਰੇ ਕਬੂਤਰ, ਬੱਚੇ, ਪੱਠੇ ਪੱਠੀਆਂ ਸਾਰੇ ਆ ਗਏ ਆਪਣੇ ਜਾਨਵਰ। ਤੇ ਮੇਰਾ ਰਾਤ ਤੂੜੀ ਸੁੱਟਦੀ ਹੈ ਲਿਆ ਕੇ, ਫਿਰ ਛਾਕ ਲੈਣ ਦੋ ਤੇ ਤੂੜੀ ਤਾੜੀ ਸੁੱਟਦੇ ਮਾੜੀ ਲਿਆ ਕੇ ਉੱਥੇ ਆਲਣੇ 'ਚ ਪਾਤੀ ਤੂੜੀ। ਤੇ ਇਹਦੇ ਨਾਲ ਹੀ ਕਰਦੇ ਹਾਂ ਵਲੌਗ ਦੀ ਐਂਡਿੰਗ। ਸਾਰੇ ਵੀਰਾਂ ਨੂੰ ਵਧਾਈਆਂ ਹੋਣ, ਆਂਡੇ ਧਰ ਲਏ ਤੇ ਬੱਚੇ ਵਧੀਆ ਨਿਕਲ, ਸੁੱਖ ਸ਼ਾਂਤੀ ਨਾਲ ਵਧੀਆ ਨਿਕਲ ਜਾਣ ਜੀ। ਠੀਕ ਹੈ ਜੀ, ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਟੇਕ ਕੇਅਰ, ਰੱਬ ਰਾਖਾ।